ਕੱਲ੍ਹ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਦੋਸਤ, ਤੇ ਗੱਲਾਂ ਕਰਦੇ ਕਰਦੇ ਇੱਕ ਗੱਲ ਨਿਕਲੀ ਵੀ ਇਹ ਤਾਂ ਬੇਕਾਰ ਗੱਲ ਆ, ਬੇਕਾਰ ਗੱਲਾਂ ਨਾ ਕਰਿਆ ਕਰੋ। ਫਿਰ ਅਸੀਂ ਸੋਚਿਆ ਵੀ ਬੇਕਾਰ ਗੱਲਾਂ 'ਤੇ ਵੀ ਇੱਕ ਚੈਨਲ ਬਣ ਸਕਦਾ, ਇੱਕ ਟੌਪਿਕ ਬਣ ਸਕਦਾ, ਪਰ ਉਹ ਬਾਅਦ ਦੀ ਗੱਲ। ਹੁਣ ਦੇ ਲਈ ਮੇਰੇ ਦਿਮਾਗ 'ਚ ਇੱਕ ਟੌਪਿਕ ਆਇਆ ਸੀ ਵੀ ਬੇਕਾਰ ਗੱਲਾਂ ਕਿਵੇਂ ਜ਼ਿੰਦਗੀ ਨੂੰ ਹਾਈਜੈਕ ਕਰ ਲੈਂਦੀਆਂ, ਕਿਵੇਂ ਕੰਮ ਦੀਆਂ ਗੱਲਾਂ ਪਿੱਛੇ ਰਹਿ ਜਾਂਦੀਆਂ ਅਤੇ ਬੇਕਾਰ ਗੱਲਾਂ ਜ਼ਿੰਦਗੀ ਦੇ ਉੱਤੇ ਐਸਾ ਜਾਲ ਪਾ ਲੈਂਦੀਆਂ ਵੀ ਆਪਾਂ ਉਹ 'ਚੋਂ ਬਾਹਰ ਨਹੀਂ ਨਿਕਲ ਸਕਦੇ। ਅੱਜ ਆਪਾਂ ਇਹਨਾਂ ਬਾਰੇ ਗੱਲਾਂ ਕਰਦੇ ਹਾਂ। ਕਈ ਵਾਰੀ ਐਂ ਲੱਗਦਾ ਹੁੰਦਾ ਵੀ ਆਪਾਂ ਨਾ ਸਾਰੀ ਜ਼ਿੰਦਗੀ ਐਂ ਜਿਉ ਰਹੇ ਹਾਂ, ਬਸ ਸਿਰਫ ਇਹ ਸੁਣ ਕੇ ਵੀ ਫਲਾਣੇ ਨੇ ਕੀ ਕਿਹਾ, ਫਲਾਣੇ ਨੇ ਕੀ ਕਿਹਾ, ਫਲਾਣੇ ਨੇ ਕੀ ਕਰਿਆ, ਫਲਾਣੇ ਨੇ ਕਿਉਂ ਕਰਿਆ। ਇਹਨਾਂ ਚੀਜ਼ਾਂ ਦੇ ਵਿੱਚ ਹੀ ਆਪਾਂ ਉਲਝ ਰਹਿਣਾ ਵੀ ਉੱਦਾਂ ਦਾ ਯਾਰ ਮੈਂ ਆਹ ਜਵਾਬ ਦੇਣਾ ਸੀ, ਹੈ ਨਾ, ਫਲਾਣੇ ਨੇ ਮੈਨੂੰ ਐਂ ਕਹਿ ਤਾ, ਮੈਂ ਫਲਾਣੇ ਨੂੰ ਐਂ ਕਿਉਂ ਨਹੀਂ ਕਿਹਾ, ਉਹ ਜਦੋਂ ਮੈਨੂੰ ਮਿਲਿਆ ਸੀ ਉਹਨੇ ਮੂੰਹ ਐਂ ਬਣਾਇਆ ਸੀ। ਇਹ ਬੇਕਾਰ ਦੀਆਂ ਗੱਲਾਂ ਜਿਹੜੀਆਂ ਇਹ ਸਾਨੂੰ ਆਪਦੇ ਜਿਹੜੀ ਮੰਜ਼ਿਲ 'ਤੇ ਜਾਣ ਵਾਲਾ ਰਸਤਾ ਉਹ ਤੋਂ ਭਟਕਾ ਦਿੰਦੀਆਂ ਨੇ। ਇਹ ਐਂ ਲੱਗਦਾ ਵੀ ਇੱਕ ਰਿਪੀਟ 'ਤੇ ਰੇਡੀਓ ਚੱਲ ਰਿਹਾ, ਨਾ ਤਾਂ ਚੈਨਲ ਬੰਦ ਹੁੰਦਾ ਅਤੇ ਨਾ ਤਾਂ ਚੈਨਲ ਚੇਂਜ ਹੁੰਦਾ, ਲਗਾਤਾਰ ਚੱਲੀ ਜਾਂਦਾ। ਕਈ ਵਾਰੀ ਘੰਟਿਆਂ ਦੇ ਘੰਟੇ, ਦਿਨਾਂ ਦੇ ਦਿਨ, ਸਾਲਾਂ ਦੇ ਸਾਲ ਆਪਾਂ ਕਿਸੇ ਛੋਟੀ ਜਿਹੀ ਗੱਲ ਦੇ ਵਿੱਚ ਫਸ ਕੇ ਬੈਠੇ ਰਹਿੰਦੇ ਵੀ ਫਲਾਨੇ ਨੇ ਐਂ, ਕਿਸੇ ਦੀ ਕੀਤੀ ਟੀਕਾ ਟਿੱਪਣੀ, ਕਿਸੇ ਨੇ ਤੁਹਾਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਕਿਸੇ ਨੇ ਤੁਹਾਨੂੰ ਕੁਛ ਕਹਿ ਤਾ, ਹੈ ਨਾ, ਇੰਨਾ ਹੀ ਕਹਿ ਤਾ ਵੀ ਤੂੰ ਯਾਰ ਕਿੱਦਾਂ ਆਇਆ, ਤੂੰ ਦੱਸਿਆ ਨਹੀਂ, ਲੈ ਕਿਵੇਂ ਹੋ ਗਿਆ, ਮੈਨੂੰ ਐਂ ਕਿਉਂ ਕਹਿ ਤਾ, ਮੈਂ ਤਾਂ ਵੀਹ ਵਾਰੀ ਇਹਨੂੰ ਦੱਸਿਆ ਸੀ, ਇਹਨੂੰ ਪਤਾ ਨਹੀਂ ਸੀ, ਇਹ ਨਹੀਂ। ਗੱਲ ਖਤਮ ਹੋ ਚੁੱਕੀ ਹੈ, ਸਮਾਂ ਲੰਘ ਚੁੱਕਿਆ, ਪਰ ਸਾਡੇ ਦਿਲ ਦੇ ਵਿੱਚ ਅਸੀਂ ਉਹ ਗੱਲ ਜਿਉਂਦੀ ਕਰਕੇ ਰੱਖੀ ਹੋਈ ਹੈ ਅਤੇ ਇਹਨੇ ਜਿਹੜਾ ਸਾਡਾ ਮੰਜ਼ਿਲ 'ਤੇ ਜਾਣ ਵਾਲਾ ਰਸਤਾ ਨਾ, ਉਹ 'ਚ ਕੰਡੇ ਬੀਜਤੇ ਨੇ। ਹੁਣ ਉਹ ਕੰਡੇ ਚੁੱਕਦੇ ਆ ਜਿਹੜੇ ਆਪਾਂ, ਉਸੇ 'ਚ ਟਾਈਮ ਲੱਗ ਜਾਂਦਾ। ਪਰ ਅੱਜ ਇਹ ਬੇਕਾਰ ਦੀਆਂ ਗੱਲਾਂ ਨੂੰ ਇੱਕ ਵਾਰੀ 'ਚ ਆਪਾਂ ਇੱਕ ਪਾਸੇ ਰੱਖੀਏ, ਸਹੀ ਤਰੀਕੇ ਨਾਲ ਜ਼ਿੰਦਗੀ ਨੂੰ ਕਿਵੇਂ ਅੱਗੇ ਵਧਾਉਣਾ ਉਹਦੇ ਬਾਰੇ ਗੱਲ ਕਰਦੇ ਹਾਂ। ਹੁਣ ਬੇਕਾਰ ਦੀਆਂ ਗੱਲਾਂ ਦੀਆਂ ਐਗਜ਼ਾਮਪਲਾਂ ਤੁਸੀਂ ਵੀ ਥੱਲੇ ਦੇਣੀਆਂ ਨੇ, ਕਿਉਂਕਿ ਹਰੇਕ ਦੇ ਆਲੇ ਦੁਆਲੇ ਬੇਕਾਰ ਗੱਲਾਂ ਹੋ ਰਹੀਆਂ ਨੇ, ਹੈ ਨਾ। ਇਹ ਅਨਨੈਸੈਸਰੀ ਨੇ, ਇਹ ਕਿਸੇ ਨੂੰ ਹੈਲਪ ਨਹੀਂ ਕਰਦੀਆਂ ਅਤੇ ਤੁਹਾਡੇ ਦਿਮਾਗ ਦੀ ਰੈਮ ਨੂੰ ਇਹ ਭਰ ਦਿੰਦੀਆਂ ਨੇ। ਮੈਂ ਤੁਹਾਨੂੰ ਐਗਜ਼ਾਮਪਲਾਂ ਦਿੰਦਾ, ਮੈਂ ਚਾਹ ਦੀ ਘੁੱਟ ਭਰਦਾ ਇਹਨੇ, ਤੁਸੀਂ ਸੋਚੋ ਅਤੇ ਇੱਕ ਥੱਲੇ ਟਾਈਪ ਕਰੋ। ਅੱਜ ਕੱਲ੍ਹ ਦੀ ਸਭ ਤੋਂ ਵੱਡੀ ਬੇਕਾਰ ਗੱਲ ਹੁੰਦੀ ਹੈ ਫੈਮਿਲੀ ਚੈਟ ਗਰੁੱਪ ਦੇ ਵਿੱਚ ਕਿਸੇ ਨੇ ਕਿਸੇ ਨੂੰ ਕੁਛ ਕਹਿ ਤਾ, ਉਦੋਂ ਬਾਅਦ ਕੀ ਹੁੰਦਾ, ਕਿਸੇ ਨੇ ਸਟੇਟਸ ਲਾਤਾ, ਕਿਸੇ ਗੁਆਂਢੀ ਨੇ, ਕਿਸੇ ਰਿਸ਼ਤੇਦਾਰ ਨੇ, ਕਿਸੇ ਕਜ਼ਨ ਨੇ, ਜਿਹੜਾ ਤੁਹਾਨੂੰ ਲੱਗਦਾ ਤੁਹਾਡੇ ਬਾਰੇ ਆ। ਇੱਦੋਂ ਵੱਧ ਬੇਕਾਰ ਗੱਲ ਇਹ ਹੁੰਦੀ ਹੈ ਜਿਹੜੀ ਜਮਾਂ ਹੀ ਬੇਕਾਰ ਗੱਲ ਹੈ, ਕੋਈ ਕਨਵਰਸੇਸ਼ਨ ਸਾਲ ਦੋ ਸਾਲ ਪਹਿਲਾਂ ਤੁਸੀਂ ਕਿਸੇ ਨਾਲ ਗਲਤ ਕੀਤੀ ਸੀ, ਹੁਣ ਤੁਸੀਂ ਉਹਦੇ ਬਾਰੇ ਰਿਗਰੈਟ ਕਰ ਰਹੇ ਹੋ, ਜਦੋਂ ਕਿ ਹੁਣ ਕੁਛ ਨਹੀਂ ਹੋ ਸਕਦਾ ਉਹਦਾ, ਹੁਣ ਜਾ ਕੇ ਸਮਝੌਤਾ ਹੀ ਹੋ ਸਕਦਾ ਨਾ। ਜਾਂ ਤੁਸੀਂ ਕਿਸੇ ਚੀਜ਼ ਨੂੰ ਰਿਪਲੇ ਕਰ ਰਹੇ ਹੁੰਦੇ ਹੋ ਵੀ ਸ਼ਾਇਦ ਫਲਾਨਾ ਮੇਰੇ ਬਾਰੇ ਐਂ ਸੋਚ ਰਿਹਾ। ਇਹ ਉਹ ਕੰਮ ਨੇ ਜੋ ਅਸੀਂ ਕਰ ਨਹੀਂ ਰਹੇ ਹਾਂ, ਬਸ ਇਹਨਾਂ ਬਾਰੇ ਸੋਚੀ ਜਾ ਰਹੇ ਹਾਂ। ਤਾਂ ਇਹ ਸੋਚਣ ਕਰਕੇ ਜਿਹੜੇ ਕੰਮ ਸਾਨੂੰ ਕਰਨੇ ਚਾਹੀਦੇ ਨੇ ਉਹ ਸਾਡੇ ਰੁਕੇ ਪਏ ਨੇ। ਇਹ ਐਂ ਹੈ ਵੀ ਜਿਵੇਂ ਜਿਹੜਾ ਤੁਹਾਡਾ ਦਿਮਾਗ ਹੈ ਨਾ, ਤੁਹਾਡਾ ਦਿਮਾਗ ਇੱਕ ਘਰ ਹੈ ਅਤੇ ਬੇਕਾਰ ਦੀਆਂ ਗੱਲਾਂ ਜਿਹੜੀਆਂ ਇਹ ਉਹ ਗਾਰੇ ਨਾਲ ਭਰੇ ਹੋਏ ਸ਼ੂਜ਼ ਨੇ, ਉਹ ਜੁੱਤੇ ਨੇ ਜਿਹੜੇ ਜਦੋਂ ਤੁਹਾਡੇ ਘਰ 'ਚ ਆਉਣਗੇ ਤੁਹਾਡਾ ਫਰਸ਼ ਗੰਦਾ ਹੋਊਗਾ ਹੀ ਹੋਊਗਾ। ਪਰ ਆਪਾਂ ਇਹ 'ਚ ਇੰਨਾ ਫਸ ਕਿਉਂ ਜਾਂਦੇ ਹਾਂ?
ਇਹ ਵੀ ਸਮਝਣਾ ਜ਼ਰੂਰੀ ਹੈ ਨਾ, ਚੱਲ ਗੱਲਾਂ ਤਾਂ ਹੈਗੀਆਂ ਨੇ, ਆਪਾਂ ਇਹ 'ਚ ਫਸ ਕਿਉਂ ਜਾਂਦੇ ਹਾਂ? ਕਿਉਂਕਿ ਸਭ ਤੋਂ ਪਹਿਲੀ ਗੱਲ ਜਿਹੜੀ ਇਹਦੇ ਵਿੱਚ ਆਉਂਦੀ ਹੈ ਨਾ, ਉਹ ਆਉਂਦੀ ਹੈ ਵੀ ਬਾਈ ਅਣਖ 'ਤੇ ਆ ਗਈ, ਬਾਈ ਇੱਜ਼ਤ 'ਤੇ ਆ ਗਈ। ਪਰ ਕੀ ਅਸਲ ਦੇ ਵਿੱਚ ਉਹ ਅਣਖ ਜਾਂ ਇੱਜ਼ਤ ਦੀ ਗੱਲ ਹੁੰਦੀ ਹੈ ਨਾ? ਯੰਗ ਏਜ ਤੋਂ ਆਪਾਂ ਨੂੰ ਸਿਖਾਇਆ ਜਾਂਦਾ, ਲੋਕ ਕੀ ਕਹਿਣਗੇ, ਚੁੱਪ ਰਹੋ, ਇੱਜ਼ਤ ਦੀ ਗੱਲ ਆ ਨਾ, ਸੋਚ ਸਮਝ ਕੇ ਕਦਮ ਚੱਕੀ, ਐਵੇਂ ਬੇਇੱਜ਼ਤੀ ਨਾ ਕਰਾ ਦੀ ਸਾਰਿਆਂ ਦੀ। ਇਹ ਟੀਚਿੰਗ ਨੇ ਜਿਹੜੀਆਂ ਇਹ ਬੇਕਾਰ ਦੀਆਂ ਗੱਲਾਂ ਨੂੰ ਹੋਰ ਜ਼ਿਆਦਾ ਤਾਹਾਂ ਤੱਕ ਲੈ ਜਾਂਦੀਆਂ ਨੇ। ਅਸਲ ਦੇ ਵਿੱਚ ਇਹ ਗੱਲਾਂ ਆਪਾਂ ਨੂੰ ਸਿਆਣੇ ਤਾਂ ਕਹਿੰਦੇ ਸੀ ਤਾਂ ਕਿ ਆਪਣੀ ਜ਼ਿੰਦਗੀ ਬਿਹਤਰ ਹੋ ਸਕੇ ਤੇ ਆਪਾਂ ਕੋਈ ਗਲਤੀ ਨਾ ਕਰੀਏ। ਪਰ ਨਾਲ ਦੀ ਨਾਲ ਜਾਣੇ ਅਣਜਾਣੇ ਦੇ ਵਿੱਚ ਇਹ ਚੀਜ਼ਾਂ, ਇਹ ਗੱਲਾਂ ਜਿਹੜੀਆਂ ਲੋਕ ਕੀ ਕਹਿਣਗੇ, ਚੁੱਪ ਰਹੋ, ਇੱਜ਼ਤ ਦੀ ਗੱਲ ਆ, ਸੋਚ ਸਮਝ ਕੇ ਕਦਮ ਚੱਕੀ, ਇਹ ਆਪਣੀ ਓਵਰ ਥਿੰਕਿੰਗ ਨੂੰ ਵੀ ਵਧਾ ਦਿੰਦੀਆਂ ਨੇ। ਇਹਦੇ ਨਾਲ ਉਹ ਆਪਣੀ ਟੈਂਡੈਂਸੀ ਹੋ ਜਾਂਦੀ ਹੈ ਆਪਦੇ ਇਮੋਸ਼ਨਸ ਨੂੰ ਸਪਰੈਸ ਕਰਨਾ ਅਤੇ ਨਾਲ ਦੇ ਨਾਲ ਆਪਾਂ ਜਿਹੜੀਆਂ ਹੈਗੀਆਂ ਆਪਣੀਆਂ ਗਲਤੀਆਂ ਨੂੰ ਰਿਪੀਟ ਕਰਦੇ ਰਹਿਣਾ ਆਪਣੇ ਮਾਇੰਡ ਦੇ ਵਿੱਚ। ਹਾਏ ਮੈਥੋਂ ਆਹ ਗਲਤ ਹੋ ਗਿਆ ਸੀ, ਹਾਏ ਮੈਂ ਉੱਦਾਂ ਨਾ ਕਹਿੰਦਾ, ਹਾਏ ਮੈਂ ਉੱਦਾਂ ਨਾ ਕਰਦਾ, ਹਾਏ ਫਲਾਨਾ ਮੇਰੇ ਬਾਰੇ ਕੀ ਸੋਚ ਰਿਹਾ ਨਾ। ਆਪਾਂ ਇੰਨਾ ਜ਼ਿਆਦਾ ਐਨਾਲਿਸਿਸ ਕਰਨ ਲੱਗ ਜਾਣਾ ਚਾਹੀਦਾ, ਇੰਨੀ ਜ਼ਿਆਦਾ ਆਪਾਂ ਉੱਥੇ ਕਹਿੰਦੇ ਵੀ ਗੱਲ ਦੀ ਤਹਿ 'ਚ ਜਾਣ ਲੱਗ ਜਾਂਦੇ ਆਂਗੇ ਵੀ ਉਹਨੂੰ ਖੁਰਚੀ ਜਾਣਾ, ਖੁਰਚੀ ਜਾਣਾ, ਖੁਰਚੀ ਜਾਣਾ, ਹੈ ਨਾ। ਕਿਸੇ ਦੇ ਰਿਸ਼ਤੇ ਦੇ ਵਿੱਚ ਨਾ ਹੋ ਗਈ, ਹੁਣ ਉਸੇ ਗੱਲ ਨੂੰ ਫੜ ਕੇ ਬਹਿ ਗਏ, ਉੱਥੇ ਸਾਡੀ ਬੇਇੱਜ਼ਤੀ ਹੋ ਗਈ, ਉੱਥੇ ਸਾਡੀ ਬੇਇੱਜ਼ਤੀ ਹੋ ਗਈ, ਉੱਥੇ ਸਾਡੀ ਬੇਇੱਜ਼ਤੀ ਹੋ ਗਈ, ਹੈ ਨਾ। ਕਿਸੇ ਨੇ ਵਿਆਹ 'ਤੇ ਗਿਆ ਨੂੰ ਕੁਛ ਇੱਕ ਗੱਲ ਕਹਿਤੀ ਜਾਂ ਕਿਸੇ ਨੇ ਬੁਲਾਇਆ ਨਹੀਂ ਮਾੜਾ ਜਿਹਾ, ਕਿਸੇ ਨੇ ਮਾੜਾ ਜਿਹਾ ਡਿਫਰੈਂਟਲੀ ਬਿਹੇਵ ਕਰਤਾ, ਹੈ ਨਾ, ਉਸ ਗੱਲ ਨੂੰ ਲੈ ਕੇ ਆਪਦਾ ਸਾਰਾ ਵਿਆਹ ਹੀ ਖਰਾਬ ਕਰ ਲਿਆ। ਇਹ ਐਂ ਹੁੰਦਾ ਵੀ ਜਦੋਂ ਕੋਈ ਬੰਦਾ ਕਿਸੇ ਵੱਡੀ ਜੋਬ 'ਤੇ ਜਾਂਦਾ, ਕਿਸੇ ਫੌਜ 'ਚ ਭਰਤੀ ਹੁੰਦਾ ਜਾਂ ਕਿਤੇ ਸਕੂਲ ਦੇ ਵਿੱਚ ਆਪਾਂ ਨੂੰ ਨੇਮ ਵਾਲਾ ਬੈਚ ਮਿਲਦਾ, ਹੈ ਨਾ, ਉਹ ਬੈਚ 'ਤੇ ਆਪਣਾ ਅਹੁਦਾ ਲਿਖਿਆ ਹੁੰਦਾ ਜਾਂ ਆਪਣੀ ਕਲਾਸ ਲਿਖੀ ਹੁੰਦੀ ਜਾਂ ਕੁਛ ਨਾ ਕੁਛ ਲਿਖਿਆ ਹੁੰਦਾ। ਆਪਾਂ ਆਪਦੇ ਹੀ ਆਪ ਨੂੰ ਹੀ ਇੰਨਾ ਥੱਲੇ ਦਿਖਾ ਕੇ ਆਪਣੇ ਆਪ ਨੂੰ ਇੰਨਾ ਕ੍ਰਿਟੀਸਾਈਜ਼ ਕਰਦੇ ਹਾਂ, ਆਪਾਂ ਇੱਕ ਬੈਚ ਬਣਾ ਕੇ ਆਪਦੀ ਪਰਸਨੈਲਿਟੀ 'ਤੇ ਲਾ ਦਿੰਦੇ ਹਾਂ, ਨਿਕੰਮੇ ਦਾ, ਫੇਲ ਦਾ, ਓਵਰ ਥਿੰਕਰ ਦਾ, ਝੂਠੇ ਦਾ, ਕੋਈ ਵੀ। ਪਰ ਉਹ ਬਣਾਉਂਦੇ ਹਾਂ ਆਪਾਂ ਉੱਥੋਂ ਜਿੱਥੋਂ ਆਪਣਾ ਗੱਲ ਨੂੰ ਘੁਮਾ ਘੁਮਾ ਕੇ, ਰਿੜਕ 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 ਕੇ ਆਪਾਂ ਗੱਲ ਐਡੀ ਵੱਡੀ ਗੱਲ ਹੈ ਜਿਹੜੀ ਗੱਲ ਹੁੰਦੀ ਨਹੀਂ, ਹੈ ਨਾ। ਪੁਰਾਣੀ ਕੋਈ ਗੱਲ ਹੈ, ਪਿੱਛੋਂ ਦੀ ਕੋਈ ਗੱਲ ਹੈ, ਜਾਂ ਅੱਜ ਕਿਸੇ ਨੇ ਤੁਹਾਡੇ ਵੱਲ ਐਂ ਦੇਖ ਲਿਆ, ਅੱਜ ਕਿਸੇ ਨੇ ਕੁਛ ਐਂ ਕਹਿ ਤਾ, ਉਹ ਸਾਰੀਆਂ ਚੀਜ਼ਾਂ ਅਟਰੈਕਟ ਹੋ ਰਹੀਆਂ, ਉਹ ਬੇਕਾਰ ਦੀਆਂ ਗੱਲਾਂ ਸਾਰੀਆਂ ਅਟਰੈਕਟ ਹੋ ਕੇ ਜਿਹੜਾ ਬੈਚ ਲੱਗਿਆ ਉਹਨੂੰ ਫੀਡ ਕਰਦੀਆਂ, ਉਹਦੀ ਚਮਕ ਹੋਰ ਵਧਾਉਂਦੀਆਂ। ਰੋਜ਼ ਦੀ ਰੋਜ਼ ਇੱਕ ਟੀ ਵੀ ਸੀਰੀਅਲ ਵਾਂਗੂ ਗੱਲ ਚੱਲ ਰਹੀ ਆ ਵੀ ਰੋਜ਼ ਨਵਾਂ ਐਪੀਸੋਡ ਆ ਰਿਹਾ, ਰੋਜ਼ ਨਵਾਂ ਐਪੀਸੋਡ ਆ ਰਿਹਾ, ਅਤੇ ਉਹ ਪੁਰਾਣੇ ਐਪੀਸੋਡ ਵਾਂਗੂ ਨਾ ਸਿਰ ਨਾ ਪੈਰ, ਜਿਵੇਂ ਡੇਲੀ ਸੋਪ ਜਿਹੜੇ ਚੱਲਦੇ ਨੇ, ਨਾ ਸਿਰ ਨਾ ਪੈਰ, ਪਰ ਫਿਰ ਵੀ ਉਹ ਫਿਲਮ ਨੂੰ ਆਪਾਂ, ਨਾਟਕ ਨੂੰ ਆਪਾਂ ਦੇਖ ਰਹੇ ਹਾਂ, ਰੋਜ਼ ਰੋਜ਼ ਨਾਟਕ ਨੂੰ ਆਪਾਂ ਮਹਿਸੂਸ ਕਰ ਰਹੇ ਹਾਂ ਨਾ। ਇਹਨੂੰ ਇੱਕ ਹੋਰ ਤਰੀਕੇ ਨਾਲ ਸਮਝਾਉਣਾ, ਤੁਹਾਡੇ ਮੋਢਿਆਂ 'ਚ ਇੱਕ ਬੈਗ ਪਾਇਆ ਅਤੇ ਉਹਦੇ ਵਿੱਚ ਇੱਟਾਂ ਨੇ। ਹਰੇਕ ਇੱਟ ਕਿਸੇ ਵੱਲੋਂ ਕਿਹਾ ਹੋਇਆ ਕੋਈ ਤਾਨਾ, ਕੋਈ ਮਿਹਣਾ, ਕੋਈ ਗੱਲ ਹੈ, ਹੈ ਨਾ। ਉਹ ਗੱਲ ਜਿਹੜੀ ਤੁਹਾਨੂੰ ਅਗਲੇ ਨੇ ਕਹਿ ਤੀ ਤਾਂ ਇੱਟ ਵਾਂਗੂ ਵਜ਼ਨ ਬਣ ਕੇ ਤੁਹਾਡੇ ਮੋਢਿਆਂ 'ਤੇ ਜਿਹੜਾ ਬੈਗ ਪਾਇਆ ਉਹਦੇ ਵਿੱਚ ਉਹਨੇ ਭਾਰ ਪਾ ਤਾ। ਹਰੇਕ ਵਾਰੀ ਕੋਈ ਗੱਲ ਕਹਿੰਦਾ ਹੋਰ ਭਾਰੀ ਹੋ ਜਾਂਦਾ, ਹਰੇਕ ਵਾਰੀ ਕੋਈ ਗੱਲ ਕਹਿੰਦਾ ਹੋਰ ਭਾਰੀ ਹੋ ਜਾਂਦਾ ਨਾ। ਆਪਣੇ ਬਜ਼ੁਰਗਾਂ ਨੇ ਇਸੇ ਬੈਗ ਐਸੀਆਂ ਪੰਡਾਂ ਬਹੁਤ ਚੱਕੀਆਂ ਅਤੇ ਉਹੋ ਜਿਹੀ ਪੰਡਾਂ ਉਹ ਆਪਾਂ ਨੂੰ ਚੁਕਾ ਰਹੇ ਨੇ। ਪਰ ਅੱਜ ਤੱਕ ਕਦੇ ਬਜ਼ੁਰਗਾਂ ਨੇ ਇਹ ਨਹੀਂ ਸੋਚਿਆ ਸੀ ਵੀ ਇਹ ਪੰਡ ਮੈਂ ਲਾ ਕੇ ਇਮੋਸ਼ਨਲ ਬਸਤਾ ਜਿਹੜਾ ਮੈਂ ਇਹਨੂੰ ਸਿੱਟਦਾ, ਉਹਨਾਂ ਨੇ ਅੱਗੇ ਤੁਹਾਨੂੰ ਆਪਦਾ ਜਿਹੜਾ ਝੋਲਾ ਪਾਸ ਕਰਤਾ, ਉਹਦੇ ਵਿੱਚ ਤੁਸੀਂ ਆਪਦੀਆਂ ਇੱਟਾਂ ਹੋਰ ਪਾ ਲਈਆਂ ਅਤੇ ਉਸੇ ਤਰੀਕੇ ਤੁਸੀਂ ਵਧ ਰਹੇ ਹੋ। ਸਾਇੰਸ ਦੇ ਵਿੱਚ ਐਨ ਐਚ ਐਸ ਦੀ ਜੇ ਤੁਸੀਂ ਸਟੱਡੀ ਦੇਖੋ, ਉਹਦੇ ਵਿੱਚ ਰੂਮੀਨੇਸ਼ਨ ਬਾਰੇ ਗੱਲ ਕਰ ਰਹੇ ਨੇ। ਰੂਮੀਨੇਸ਼ਨ ਕੀ ਹੁੰਦੀ ਹੈ? Dwelling on same negative thoughts. ਪੁਰਾਣੇ ਨੈਗੇਟਿਵ ਥਾਟਸ ਦੇ ਵਿੱਚ ਦੁਬਾਰਾ ਜਾਈ ਜਾਣਾ, ਦੁਬਾਰਾ ਜਾਈ ਜਾਣਾ, ਦੁਬਾਰਾ ਜਾਈ ਜਾਣਾ, ਅਤੇ ਇਹਦਾ ਸਭ ਤੋਂ ਜ਼ਿਆਦਾ ਰਿਸਕ ਹੈ, ਇਹਦੇ ਨਾਲ ਤੁਹਾਨੂੰ ਐਨਜ਼ਾਇਟੀ, ਡਿਪਰੈਸ਼ਨ ਅਤੇ ਫਿਜ਼ੀਕਲ ਹੈਲਥ ਦੇ ਜਿਹੜੇ ਇਸ਼ੂ ਨੇ ਉਹ ਹੋ ਸਕਦੇ ਨੇ। ਸੋਚਣਾ ਜ਼ਰੂਰੀ ਹੈ, ਪਰ ਸੋਚ ਦੇ ਵਿੱਚ ਫਸ ਕੇ ਆਪਦਾ ਵਰਤਮਾਨ ਅਤੇ ਭਵਿੱਖ ਗਵਾ ਲੈਣਾ ਉਹ ਬਹੁਤ ਗਲਤ ਹੈ। ਸੋਚੋ, ਰਿਫਲੈਕਟ ਕਰੋ, ਪਾਸਟ ਤੋਂ ਸਿੱਖੋ ਅਤੇ ਅੱਗੇ ਵਧੋ। ਲੈਟਿੰਗ ਗੋ ਹੈ ਜਿਹੜਾ ਨਾ, ਕਿਸੇ ਗੱਲ ਨੂੰ ਛੱਡ ਦੇਣਾ, ਉਹ ਕੋਈ ਕਮਜ਼ੋਰੀ ਨਹੀਂ ਆ। ਆਪਣੇ ਕਹਿੰਦੇ ਨੇ ਲੈ ਜਿਆ ਗੱਲ ਛੱਡਤੀ, ਲੋਕਾਂ ਨੇ ਕਿਤਾ ਡਰ ਗਿਆ। ਨਾ ਨਾ ਨਾ, ਕਈ ਵਾਰੀ ਲੈਟ ਗੋ ਕਰਨ ਦੇ ਵਿੱਚ ਹੀ ਪਾਵਰ ਹੁੰਦੀ ਹੈ। ਜੇ ਉਹ ਚੀਜ਼ ਤੁਹਾਨੂੰ ਅੱਜ ਸਰਵ ਨਹੀਂ ਕਰ ਰਹੀ, ਤੁਹਾਨੂੰ ਤੁਹਾਡੀ ਮੰਜ਼ਿਲ 'ਤੇ ਜਾਣ ਦੇ ਵਿੱਚ ਹੈਲਪ ਨਹੀਂ ਕਰ ਰਹੀ, ਪਰ ਤੁਹਾਨੂੰ ਪਿੱਛੇ ਜ਼ਰੂਰ ਖਿੱਚ ਰਹੀ ਹੈ, ਤਾਂ ਤੁਸੀਂ ਉਹ ਚੀਜ਼ ਨੂੰ ਜਾਣ ਦਿਓ। ਆਪਾਂ ਉਹ ਤੋਂ ਕੀ ਲੈਣਾ? ਹੁਣ ਆਪਾਂ ਬੇਕਾਰ ਗੱਲਾਂ ਨੂੰ ਮਨ ਚੋਂ ਕੱਢੀਏ ਕਿਵੇਂ? ਐਂ ਸਮਝੋ ਵੀ ਜਿਹੜਾ ਤੁਹਾਡਾ ਦਿਮਾਗ ਹੈ, ਇਹ ਇੱਕ ਗਾਰਡਨ ਹੈ, ਇੱਕ ਬਾਗ ਹੈ, ਤੁਹਾਡੇ ਘਰ ਦਾ ਕਿਚਨ ਗਾਰਡਨ ਹੈ। ਹੁਣ ਇਹਦੇ ਵਿੱਚ ਸੇਬ, ਸੰਤਰੇ, ਡਿਪੈਂਡਿੰਗ ਔਨ ਕਿੱਥੇ ਰਹਿ ਰਹੇ ਹੋ, ਟਮਾਟਰ, ਫੁੱਲ, ਬੂਟੇ ਉੱਗ ਰਹੇ ਨੇ, ਪਰ ਉਹਦੇ ਨਾਲ ਨਾਲ ਵੀਡ ਵੀ ਤਾਂ ਹੈ, ਕਸੂਸਰਾ ਵੀ ਹੈ, ਗੁੱਲੀ ਡੰਡਾ ਵੀ ਹੈ, ਬਹੁਤ ਬੂਟੀ ਉੱਗ ਰਹੀ ਹੈ ਜਿਹਦੀ ਆਪਾਂ ਨੂੰ ਲੋੜ ਨਹੀਂ। ਪਰ ਉਹ ਜਿਹੜੀ ਬੂਟੀ ਹੈ ਉਹ ਜੇ ਉੱਗਦੀ ਰਹੂ, ਉੱਗਦੀ ਰਹੂ, ਉੱਗਦੀ ਰਹੂ, ਉਹਨੇ ਉਹ ਸਾਰੀ ਫਸਲਬਾੜੀ ਨੂੰ ਵੀ ਖਤਮ ਕਰ ਦੇਣਾ। ਤਾਂ ਤੁਸੀਂ ਕੀ ਕਰਦੇ ਹੋ? ਬੂਟੀ ਨੂੰ ਕੱਢਦੇ ਹੋ, ਜਾਂ ਤਾਂ ਉਹ 'ਤੇ ਰਾਊਂਡ ਅਪ ਮਾਰਦੇ ਹੋ, ਜਾਂ ਉਹਨੂੰ ਕੱਖ ਕੱਢਦੇ ਹੋ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਸਾਰੇ, ਹੈ ਨਾ। ਤਾਂ ਉਵੇਂ ਹੀ ਇਹ ਦਿਮਾਗ ਦੇ ਵਿੱਚ ਵੀ ਤੁਹਾਨੂੰ ਵੀਡਿੰਗ ਕਰਨੀ ਪੈਣੀ ਹੈ। ਆਪਦੇ ਆਪ ਨੂੰ ਇੱਕ ਸਵਾਲ ਪੁੱਛੋ ਵੀ ਇਹ ਸਾਰਾ ਕੁਝ ਜੋ ਬੇਕਾਰ ਦੀਆਂ ਗੱਲਾਂ ਨੇ, ਕੀ ਇਹ ਮੈਨੂੰ ਹੈਲਪ ਕਰ ਰਹੀਆਂ ਨੇ ਜਾਂ ਮੈਨੂੰ ਦੁੱਖ ਦੇ ਰਹੀਆਂ ਨੇ? ਜੇ ਦੁੱਖ ਦੇ ਰਹੀਆਂ, ਤੁਸੀਂ ਪੇਪਰ 'ਤੇ ਲਿਖੋ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਦੁੱਖ ਦੇ ਰਹੀ ਹੈ। ਫਿਰ ਸੋਚੋ ਵੀ ਕੀ ਤੁਹਾਨੂੰ ਇਹਨੂੰ ਜ਼ਿੰਦਗੀ 'ਚ ਰੱਖਣਾ ਚਾਹੀਦਾ ਇਹ ਚੀਜ਼ ਨੂੰ। ਜੇ ਨਹੀਂ ਰੱਖਣਾ ਚਾਹੀਦਾ, ਤੁਸੀਂ ਉਹ ਸਾਰੀਆਂ ਚੀਜ਼ਾਂ ਪਹਿਲਾਂ ਪੇਪਰ 'ਤੇ ਲਿਖ ਕੇ ਉਹ ਪੇਪਰ ਨੂੰ ਪਾੜ ਕੇ ਬਿੰਨ 'ਚ ਪਾਓ। ਫਿਰ ਉਵੇਂ ਹੀ ਜਦੋਂ ਪੇਪਰ ਨੂੰ, ਉਹ ਮੈਟਾਫੋਰ ਹੈ, ਉਵੇਂ ਉਹਦੇ ਦਿਮਾਗ 'ਚੋਂ ਵੀ ਕੱਢੋ, ਦਿਮਾਗ 'ਚੋਂ ਵੀ ਕੱਢ ਕੇ ਉਹਨੂੰ ਲੀਰੋ ਲੀਰ ਕਰਕੇ ਉਹ ਚੀਜ਼ ਤੁਹਾਨੂੰ ਲੋੜ ਨਹੀਂ, ਉਹਨੂੰ ਠੰਡੇ ਬਸਤੇ ਪਾਓ। ਉਹਨੂੰ ਕਿਹਾ ਵੀ ਚੱਲ ਮੈਨੂੰ ਤੇਰੀ ਲੋੜ ਨਹੀਂ। ਤੁਸੀਂ ਪ੍ਰੈਜ਼ੈਂਟ ਨੂੰ ਮਹਿਸੂਸ ਕਰੋ। ਬੇਕਾਰ ਦੀਆਂ ਗੱਲਾਂ ਕੀ ਕਰਦੀਆਂ? ਬੇਕਾਰ ਦੀਆਂ ਗੱਲਾਂ ਆਪਣੇ ਦਿਮਾਗ ਨੂੰ ਜਾਂ ਤਾਂ ਲੰਘੇ ਦਾ ਪਛਤਾਵਾ ਜਾਂ ਆਉਣ ਵਾਲੇ ਦਾ ਫਿਕਰ ਕਰਵਾਉਂਦੀਆਂ ਨੇ, ਉਹ ਕਦੇ ਵੀ ਤੁਹਾਨੂੰ ਵਰਤਮਾਨ 'ਚ ਨਹੀਂ ਰਹਿਣ ਦਿੰਦੀਆਂ। ਤਾਂ ਤੁਸੀਂ ਆਪਦੀ ਪਾਵਰ ਨੂੰ ਵਰਤ ਕੇ ਪ੍ਰੈਜ਼ੈਂਟ ਦੇ ਵਿੱਚ ਰਹਿ ਸਕਦੇ ਹੋ। ਉਹਦੇ ਲਈ ਕੀ ਕਰ ਸਕਦੇ ਹੋ ਤੁਸੀਂ? ਤਿੰਨ ਲੰਬੇ ਸਾਹ ਲਓ, ਹੌਲੀ ਹੌਲੀ ਆਪਦੇ ਹੱਥਾਂ ਨੂੰ ਐਂ ਕਰਕੇ ਨਾ ਬਾਡੀ ਨੂੰ ਮਹਿਸੂਸ ਕਰੋ, ਆਉਂਦੇ ਜਾਂਦੇ ਸਾਹ ਨੂੰ ਮਹਿਸੂਸ ਕਰੋ।
ਇਸੇ ਤਰੀਕੇ ਵਾਹਿਗੁਰੂ ਦਾ Simran ਕਰੋ ਨਾਲ ਨਾਲ। ਇਹ ਮੈਂ ਸਟਾਰਟ ਕਰਕੇ ਦਿੱਤਾ ਆਪਣੀ ਗਰਾਊਂਡਿੰਗ ਟੈਕਨੀਕ 'ਤੇ ਪੂਰੀ ਵੀਡੀਓ ਹੈ। ਇੱਕੀ ਦਿਨ ਦਾ ਆਪਣਾ ਮੈਡੀਟੇਸ਼ਨ ਦਾ ਪੰਜਾਬੀ ਦੇ ਵਿੱਚ ਕੋਰਸ ਵੀ ਹੈ, ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ। Simran ਕਰੋ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹੋ, ਕੀਰਤਨ ਸੁਣੋ, ਯੋਗਾ ਕਰੋ, ਸਟ੍ਰੈਚਸ ਕਰੋ, ਸੈਰ ਕਰਦੇ ਹੋਏ Simran ਕਰੋ। ਸੰਤ ਅਵਤਾਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੀ ਕਿਤਾਬ ਦੇ ਵਿੱਚ ਲਿਖਿਆ, ਉਹ ਕਹਿੰਦੇ ਸੀ ਮੈਂ ਇੱਕ ਸਟੈਪ 'ਤੇ ਆਵਾਜ਼ ਤੇ ਦੂਜੇ 'ਤੇ ਗੁਰੂ ਕਹਿੰਦਾ ਸੀ ਤੇ ਮੈਂ ਬਹੁਤ ਜ਼ਿਆਦਾ ਲੰਬੇ ਸਫ਼ਰ ਇਸ ਤਰੀਕੇ ਨਾਲ ਕੀਤੇ ਨੇ। ਇੱਕ ਹੋਰ ਤਰੀਕਾ ਸਿਖਾਉਣਾ ਬੇਕਾਰ ਦੀਆਂ ਗੱਲਾਂ ਨੂੰ ਖਤਮ ਕਰਨਾ। ਸਿਰਫ ਆਡੀਓ ਸੁਣੋ ਮੇਰੀ ਤੇ ਅੱਖਾਂ ਕਰ ਲਓ ਬੰਦ। ਜਿਹੜਾ ਹਰੇਕ ਅਨਨੈਸੈਸਰੀ ਥਾਟ ਹੈ, ਹਰੇਕ ਬੇਕਾਰ ਗੱਲ ਤੁਹਾਡੇ ਦਿਮਾਗ 'ਚ ਫਸੀ ਹੈ, ਅੱਖਾਂ ਬੰਦ ਕਰਕੇ ਐਂ ਸਮਝੋ ਉਹ ਇੱਕ ਹੀਲੀਅਮ ਵਾਲਾ ਗੈਸੀ ਗੁਬਾਰਾ ਹੈ। ਵਨ ਬਾਏ ਵਨ ਉਹਨਾਂ ਨੂੰ ਨਾਂ ਦਿਓ। ਉਹ ਜਿਹੜੀ ਗੱਲ ਕਿਸੇ ਨੇ ਤੁਹਾਨੂੰ ਕਦੇ ਕਹੀ ਸੀ, ਹੈ ਨਾ, ਉਹ ਜੋਬ ਜਿਹੜੀ ਤੁਹਾਨੂੰ ਨਹੀਂ ਮਿਲੀ ਸੀ, ਉਹ ਜਿੱਦੇ ਤੁਸੀਂ ਕਿਸੇ ਚੀਜ਼ 'ਚੋਂ ਫੇਲ ਹੋ ਗਏ ਸੀ, ਉਹ ਕਿੱਦੇ ਤੁਹਾਨੂੰ ਕੋਈ ਪੁੱਠਾ ਬੋਲ ਗਿਆ ਸੀ, ਇਕੱਲੇ ਇਕੱਲੇ ਗੁਬਾਰੇ ਨੂੰ ਹੌਲੀ ਹੌਲੀ ਉਹਦੀ ਰੱਸੀ ਤੋਂ ਫੜ ਕੇ ਛੱਡਦੇ ਜਾਓ ਅਤੇ ਉਹ ਗੁਬਾਰੇ ਨੂੰ ਉੱਡਦਾ ਜਾਣ ਦਿਓ। ਇਮੈਜਿਨ ਕਰੋ, ਪਿਕਚਰ ਕਰੋ, ਉਹ ਗੁਬਾਰੇ ਉੱਡ ਰਹੇ ਨੇ। ਉਹ ਜਿਹੜਾ ਤੁਹਾਨੂੰ ਪੁੱਠਾ ਬੋਲਿਆ ਸੀ, ਚੱਲ ਵੀ ਜਾ, ਤੇਰੀ ਮੈਨੂੰ ਲੋੜ ਨਹੀਂ। ਉਹ ਜਿਹੜੀ ਜੋਬ ਇੰਟਰਵਿਊ ਦੇ ਵਿੱਚ ਤੁਹਾਨੂੰ ਹੈਜ਼ੀਟੇਸ਼ਨ ਆਈ ਸੀ, ਚੱਲ ਵੀ ਜਾ, ਉੱਡਣ ਦਿਓ ਗੁਬਾਰਾ। ਉਹ ਜਿੱਦੇ ਮੈਂ ਟੈਸਟ 'ਚੋਂ ਫੇਲ ਹੋਇਆ ਸੀ, ਚੱਲ ਵੀ ਜਾ। ਉਹ ਜਿੱਦੇ ਮੇਰੇ ਵੀਜ਼ੇ ਦੀ ਦਿੱਕਤ ਆਈ ਸੀ, ਚੱਲ ਵੀ ਜਾ। ਉਹ ਜਿੱਦੇ ਮੈਨੂੰ ਕਿਸੇ ਨੇ ਕੁਛ ਕਿਹਾ ਸੀ। ਇਸੇ ਤਰੀਕੇ ਉਹ ਹਰ ਗੁਬਾਰਾ ਅੱਜ ਤੁਸੀਂ ਛੱਡ ਦਿਓ। ਇਹ ਸਾਰੇ ਥਾਟਸ ਉਹ ਗੁਬਾਰਿਆਂ ਦੇ ਵਿੱਚ ਭਰ ਕੇ ਤੁਸੀਂ ਜਾਣ ਦਿਓ, ਤੁਹਾਨੂੰ ਇਹਨਾਂ ਦੀ ਲੋੜ ਨਹੀਂ ਹੈਗੀ, ਹੈ ਨਾ। ਅਤੇ ਖੜ੍ਹ ਕੇ ਆਰਾਮ ਨਾਲ ਬੰਦ ਅੱਖਾਂ ਦੇ ਨਾਲ ਉਹ ਗੁਬਾਰਿਆਂ ਨੂੰ ਉੱਤੇ ਉਤਲੀ ਹਵਾ ਦੇ ਵਿੱਚ ਜਾ ਕੇ ਡਿਸਅਪੀਅਰ ਹੁੰਦੇ, ਅਲੋਪ ਹੁੰਦੇ ਦੇਖੋ ਅਤੇ ਨਾਲ ਨਾਲ ਸਮਝੋ ਵੀ ਇਹ ਚੀਜ਼ਾਂ ਦੀ ਮੈਨੂੰ ਲੋੜ ਨਹੀਂ ਸੀ, ਇਹ ਸਭ ਚੀਜ਼ਾਂ ਨਾਲ ਹੀ ਗਈਆਂ। ਅਤੇ ਇਹ ਤੋਂ ਬਾਅਦ ਕੀ ਕਰ ਸਕਦੇ ਹੋ? ਬੇਕਾਰ ਦੀਆਂ ਗੱਲਾਂ ਜਦੋਂ ਕੱਢਣੀਆਂ ਨੇ ਤਾਂ ਬੇਕਾਰ ਦੀਆਂ ਗੱਲਾਂ ਕੱਢਣ ਤੋਂ ਬਾਅਦ ਦਿਮਾਗ ਹੋ ਗਿਆ ਖਾਲੀ। ਹੁਣ ਖਾਲੀ ਦਿਮਾਗ, ਵਿਹਲਾ ਦਿਮਾਗ ਕੀ ਹੋਊਗਾ? ਸ਼ੈਤਾਨ ਦਾ ਘਰ, ਫੇਰ ਪੰਗੇ ਉੱਥੇ ਹੀ ਆਉਣੇ ਨੇ। ਪਰ ਉਹਦੀ ਜਗ੍ਹਾ ਜੇ ਆਪਾਂ ਕੋਈ ਪਰਪਸਫੁਲ ਵਧੀਆ ਚੀਜ਼ਾਂ ਉਹਦੇ ਵਿੱਚ ਪਾ ਦਈਏ, ਫਿਰ ਉਹ ਖਾਲੀ ਦਿਮਾਗ ਦੇ ਵਿੱਚ ਉਹ ਬੇਕਾਰ ਗੱਲਾਂ ਨਹੀਂ ਆਉਣੀਆਂ। ਪਹਿਲਾਂ ਤਾਂ ਟੂ do list ਲਿਖੋ, ਕਿਹੜੀਆਂ ਗੱਲਾਂ ਛੋਟੀਆਂ ਵੱਡੀਆਂ ਜਿਹੜੀਆਂ ਮੈਂ ਅੱਜ ਤੇ ਕੱਲ੍ਹ ਨੂੰ ਕਰਨੀਆਂ ਨੇ। ਕਿਸੇ ਨੂੰ ਫੋਨ ਲਾਓ ਜਿਹੜਾ ਤੁਹਾਨੂੰ ਹਸਾ ਸਕੇ। ਇੱਕ ਗਲਾਸ ਪਾਣੀ ਦਾ ਪੀਓ ਬੜੇ ਆਰਾਮ ਦੇ ਨਾਲ, ਕੋਈ ਫੋਨ ਕੁਛ ਨਹੀਂ, ਪਾਣੀ ਪੀਓ, ਬਾਹਰ ਖੜੋ, ਹਵਾ ਨੂੰ ਮਹਿਸੂਸ ਕਰੋ। ਹਰੇਕ ਘੁੱਟ ਪਾਣੀ ਦੀ ਹੈ ਜਿਹੜੀ, ਉਹ ਜਦੋਂ ਅੰਦਰ ਜਾਵੇ ਉਹਨੂੰ ਅੰਦਰ ਤੱਕ ਟਰੈਕ ਕਰੋ। ਸੈਰ ਕਰੋ, ਬਾਣੀ ਲਾਓ ਕੰਨਾਂ ਦੇ ਵਿੱਚ ਪਾਠ ਕਰਦੇ ਹੋਏ, ਆਪਦਾ ਡੈਸਕ ਹੀ ਸਾਫ਼ ਕਰ ਲਓ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਹੈਲਪ ਕਰਨਗੀਆਂ। ਇਹਨਾਂ ਨਾਲ ਚੀਜ਼ਾਂ ਜਿਹੜੀ ਬੇਕਾਰ ਦੀਆਂ ਗੱਲਾਂ ਚੋਂ ਨਿਕਲੋਗੇ ਤੇ ਬਿਹਤਰ ਹੋਵੋਗੇ, ਹੈ ਨਾ। ਇਹ ਤੋਂ ਬਾਅਦ ਸੰਗਤ ਬਹੁਤ ਜ਼ਰੂਰੀ ਹੈ। ਤੁਸੀਂ ਕਿਵੇਂ ਦੇ ਲੋਕਾਂ 'ਚ ਬਹਿੰਦੇ ਹੋ? ਉਹ ਲੋਕਾਂ ਜਿਹੜੇ ਗਾਹਾਂ ਵਧੂ ਸੋਚ ਰੱਖਦੇ ਨੇ ਜਾਂ ਜਿਹੜੇ ਚੁਗਲੀਆਂ ਕਰਦੇ ਨੇ। ਜੇ ਚੁਗਲੀਆਂ ਵਾਲਿਆਂ 'ਚ ਬੈਠੋਗੇ ਫਿਰ ਹੋਣਾ ਕੀ ਹੈ? ਬੇਕਾਰ ਦੀਆਂ ਗੱਲਾਂ। ਜੇ ਤੁਸੀਂ ਬੈਠੋਗੇ ਉਹਨਾਂ ਲੋਕਾਂ ਜਿਹੜੇ ਗਾਹਾਂ ਵਧੂ ਨੇ, ਉਹ ਤੁਹਾਨੂੰ ਜੱਜ ਨਹੀਂ ਕਰਨਗੇ, ਤੁਹਾਨੂੰ ਸਪੋਰਟ ਕਰਨਗੇ, ਤੁਹਾਨੂੰ ਧੱਕਾ ਲਾਉਣਗੇ, ਤੁਹਾਨੂੰ ਕਹਿਣਗੇ ਖਿੱਚ ਦੇ ਸ਼ੇਰਾ, ਚੱਕ ਦੇ ਫੱਟੇ, ਫਿਰ ਗੱਲ ਉੱਧਰ ਨੂੰ ਜਾਊਗੀ, ਹੈ ਨਾ। ਤਾਂ ਹਮੇਸ਼ਾ ਹੀ ਉੱਧਰ ਨੂੰ ਫੋਕਸ ਕਰੋ। ਅਤੇ ਨਾਲ ਨਾਲ ਇੱਕ ਵੱਡੀ ਟਿਪ ਹੈ, ਅੱਗੇ ਫੋਕਸ ਕਰੋ ਅਤੇ ਲੋਕਾਂ ਨੂੰ ਵੀ ਮਾਫ ਕਰੋ ਅਤੇ ਆਪਣੇ ਆਪ ਨੂੰ ਵੀ ਮਾਫ ਕਰੋ।
ਸਭ ਤੋਂ ਜ਼ਿਆਦਾ ਔਖਾ ਹੁੰਦਾ ਆਪਦੇ ਆਪ ਨੂੰ ਮਾਫ ਕਰਨਾ। ਲੋਕਾਂ ਨੂੰ ਆਪਾਂ ਕਰ ਦਿੰਦੇ ਹਾਂ, ਮੈਂ ਯਾਰ ਉਹਦੇ ਗਲਤ ਕਿਉਂ ਕੀਤਾ ਸੀ, ਮੈਂ ਉਹਦੇ ਐਂ ਕਿਉਂ ਕੀਤਾ ਸੀ, ਮੈਂ ਉਹਦੇ ਐਂ ਕਿਉਂ ਕੀਤਾ ਸੀ। ਜੇ ਤੁਸੀਂ ਇਹਨਾਂ ਚੀਜ਼ਾਂ 'ਚ ਫਸੇ ਹੋਗੇ ਤੇ ਬੇਕਾਰ ਦੀਆਂ ਗੱਲਾਂ ਨਾਲ ਤੁਹਾਨੂੰ ਬੁਰੀ ਤਰ੍ਹਾਂ ਘੇਰ ਰੱਖਿਆ, ਤੁਸੀਂ ਉਹਨਾਂ 'ਚੋਂ ਨਿਕਲਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਨਾਲ ਵਨ ਟੂ ਵਨ ਵੀ ਬੁੱਕ ਕਰ ਸਕਦੇ ਹੋਗੇ, ਹੈ ਨਾ। ਮੇਰੀ ਵੈਬਸਾਈਟ 'ਤੇ ਜਾ ਕੇ ਦਸ ਮਿੰਟ ਦੀ ਫ੍ਰੀ ਕਾਲ, ਤੀਹ ਮਿੰਟ ਦੀ ਪੇਡ ਜਾਂ ਤੀਹ ਘੰਟੇ ਦੀ ਪੇਡ ਕਾਲ ਤੁਸੀਂ ਬੁੱਕ ਕਰ ਸਕਦੇ ਹੋ। ਤੇ ਉਹਦੇ ਵਿੱਚ ਆਪਾਂ ਕੋਚਿੰਗ ਦੇ ਥਰੂ, ਪ੍ਰੋਪਰ ਐਕਸ਼ਨ ਪਲਾਨ ਦੇ ਥਰੂ ਤੁਹਾਨੂੰ ਇਹਨਾਂ ਗੱਲਾਂ 'ਚੋਂ ਕੱਢ ਕੇ ਅਗਾਂਹ ਵਧੂ ਸੋਚ ਤੁਹਾਡੀ ਹੈ ਜਿਹੜੀ, ਉਹਨੂੰ ਹੋਰ ਬਿਹਤਰ ਆਪਾਂ ਬਣਾ ਸਕਦੇ ਹਾਂ। ਅਖੀਰ ਦੇ ਵਿੱਚ ਆਪਦੇ ਆਪ ਨਾਲ ਸੁਹਿਰਦ ਹੋਵੋ। ਤੁਸੀਂ ਬੇਕਾਰ ਗੱਲਾਂ 'ਚੋਂ ਤਾਂ ਹੀ ਨਿਕਲ ਸਕਦੇ ਹੋ ਤੁਸੀਂ ਆਪਦੀ ਇੱਜ਼ਤ ਕਰੋਗੇ, ਆਪਦੀ ਸਪੋਰਟ ਕਰੋਗੇ, ਆਪਦੇ ਇੱਕ ਨੰਬਰ ਸਪੋਰਟਰ ਤੇ ਇੱਕ ਨੰਬਰ ਫੈਨ ਆਪ ਬਣੋ। ਆਹ ਦੋ ਤਿੰਨ ਚੀਜ਼ਾਂ ਇਹ ਜ਼ਰੂਰ ਆਪਦੇ ਆਪ ਨੂੰ ਦੱਸਿਆ ਕਰੋ ਵੀ ਮੈਂ ਆਪਦਾ ਬੈਸਟ ਕਰ ਰਿਹਾ, ਉਹ ਗੱਲ ਮੁੱਕ ਗਈ ਹੈ, ਹੁਣ ਮੈਂ ਅੱਗੇ ਸੋਚਣਾ, ਹੈ ਨਾ, ਕਿ ਮੇਰੀ ਮਨ ਦੀ ਸ਼ਾਂਤੀ ਜ਼ਿਆਦਾ ਜ਼ਰੂਰੀ ਹੈ ਜਾਂ ਆਹ ਗੱਲ ਨੂੰ ਫੜ ਕੇ ਬੈਠਣਾ ਜ਼ਿਆਦਾ ਜ਼ਰੂਰੀ ਹੈ। ਇਹ ਚੀਜ਼ਾਂ ਦਾ ਜਵਾਬ ਤੁਹਾਨੂੰ ਜਦੋਂ ਸਹੀ ਮਿਲ ਗਿਆ, ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਵਧ ਸਕਦੇ ਹੋ। ਤਾਂ ਹੁਣ ਹੋਰ ਕੋਈ ਬੇਕਾਰ ਗੱਲ ਨਹੀਂ, ਸਭ ਤੋਂ ਜ਼ਿਆਦਾ ਕੰਮ ਦੀ ਗੱਲ। ਲਾਈਕ ਕਰ ਦਿਓ ਬੰਦੇ ਬਣ ਕੇ, ਸ਼ੇਅਰ ਕਰ ਦਿਓ ਵੀਡੀਓ ਤੇ ਨਾਲ ਦੀ ਨਾਲ ਇਹਨੂੰ ਆਪਣੇ ਗਰੁੱਪਾਂ 'ਚ ਭੇਜੋ, ਕਿਉਂਕਿ ਬੇਕਾਰ ਦੀਆਂ ਗੱਲਾਂ ਉੱਥੇ ਬਹੁਤ ਹੋ ਰਹੀਆਂ। ਉੱਥੇ ਅੱਜ ਆਪਾਂ ਕਰਾਂਗੇ ਕੰਮ ਦੀ ਗੱਲ।